ਪੈਰ ਧਰਿਆ ਮੈਂ ਇਕੱਲੇ। ਇੱਕ ਵਾਰ ਬਾਊ ਬ੍ਰਿਸ਼ਭਾਨ ਜੀ ਜਿੱਤੇ ਸੀ, ਮੁੜ ਕੇ ਕਾਂਗਰਸੀ ਨਹੀਂ ਕੋਈ ਜਿੱਤਿਆ। ਕਦੇ ਸੰਤ ਲੌਂਗੋਵਾਲ ਜੀ ਜਿੱਤਦੇ ਰਹੇ, ਕਦੇ ਕੋਈ, ਕਦੇ ਕੋਈ ਉਸ ਵਕਤ ਹੁੰਦੇ ਰਹੇ ਸੀ। ਤੇ ਮੈਂ ਵੀ ਜਦੋਂ ਇੱਥੇ ਆਈ ਹਾਂ 80 ਦੇ ਵਿੱਚ ਇਲੈਕਸ਼ਨ ਲੜਨ ਵਾਸਤੇ, ਉਸ ਵਕਤ 80 ਤੋਂ ਤਾਂ ਮੈਂ ਲੜੀ ਨਾ ਧਨੌਲੇ ਤੇ 85 ਚ ਆਈ। ਪਿੰਡਾਂ ਦਾ ਨਾਂ ਨਹੀਂ ਸੀ ਪਤਾ ਔਰ ਮੈਨੂੰ 85 ਦੇ ਵਿੱਚ 3 ਸਾਲ ਦਾ ਹੀ ਸੀ ਮੇਰੇ ਕੋਲ ਗੋਦੀ 'ਚ। ਸਾਰੇ ਸਹਾਰੇ ਮਿਟ ਗਏ ਸੀ, ਸਾਰੇ ਸਾਥ ਦੇਣ ਵਾਲੇ ਚਲੇ ਗਏ ਸੀ। 3 ਸਾਲ ਦਾ ਮੁੰਡਾ ਗੋਦੀ 'ਚ ਪਾ ਕੇ ਮੈਨੂੰ ਪਿੰਡਾਂ ਦਾ ਨਾਂ ਨਹੀਂ ਪਤਾ। ਮੈਂ ਜਦੋਂ ਜਾਖਲ ਗਈ, ਮੈਂ ਕਿਹਾ ਹਲਕਾ ਲਹਿਰਾ, ਕਹਿੰਦੇ ਮੈਨੂੰ ਜਾਖਲ ਲਈ ਫਿਰਦੇ ਆ। ਕਦੇ ਮੈਂ ਆਖਾਂ ਵੀ ਹਲਕਾ ਮੂਨਕ, ਕਹਿੰਦੇ ਮੈਨੂੰ ਪਾਤੜਾਂ ਲਈ ਫਿਰਦੇ ਆ। ਕੁਛ ਨਹੀਂ ਸੀ ਪਤਾ ਮੈਨੂੰ। ਔਰ ਮੈਂ ਉਸ ਵਕਤ ਆਵਦੇ ਮੱਥੇ ਤੇ ਹੱਥ ਮਾਰਿਆ ਕਿ ਕਹਿ ਕੇ ਲਾਲੀ ਜੀ ਕਿ ਆ ਜਾ ਲਹਿਰੇ, ਤੇਰਾ ਹੱਕ ਹੁਣ ਇੱਥੇ ਬਣਦਾ ਹੈ। ਉਹ ਸਭ ਚਲੇ ਗਏ ਤੇ ਮੈਂ ਹੁਣ ਕੱਲੀ ਤੇ ਆਹ ਮੇਰੇ ਲੋਕ ਰਹਿ ਗਏ ਆ। ਮੇਰੇ ਵੀਰੋ, ਉਸ ਈਸ਼ਵਰ ਨੂੰ ਯਾਦ ਕੀਤਾ, ਅਕਾਲ ਪੁਰਖ ਨੂੰ ਯਾਦ ਕੀਤਾ, ਅਰਦਾਸ ਕੀਤੀ ਮਨ ਦੇ ਵਿੱਚ ਕਿ ਮਰਦੇ ਦਮ ਤੱਕ, ਜਦ ਤੱਕ ਮੇਰੀ ਜਾਨ 'ਚ ਜਾਨ ਹੈ, ਪਹਿਲਾਂ ਮੈਨੂੰ ਕੁਛ ਹੋਊਗਾ, ਫਿਰ ਮੇਰੇ ਲਹਿਰੇ ਨੂੰ ਕੁਛ ਹੋਊਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਤਵਾਦੀਆਂ ਹਨੇਰੀਆਂ ਸੀ ਉਦੋਂ। ਸਾਰਿਆਂ ਨੂੰ ਪਤਾ ਹੈ, ਰੋਜ਼ ਸਵੇਰੇ 100-100 ਜਲਦੇ ਸੀ ਉਦੋਂ। ਆ ਸਾਡੇ ਖੜੇ ਆ ਸਾਰੇ, ਕੁਛ ਆੜ੍ਹਤੀਆਂ ਦੇ ਨੁਮਾਇੰਦੇ ਆ, ਕੁਛ ਹੋਰ ਆ, ਸਾਰੇ ਖੜੇ ਸ਼ੈਲਰ ਵਾਲੇ। ਮੇਰੇ ਭਰਾਵੋ, ਜਦੋਂ ਮੈਂ ਆ ਕੁਛ ਦੁਕਾਨਾਂ ਵਾਲੇ ਮੰਡੀਆਂ ਦੇ ਵਿੱਚ ਜਿਹੜਾ ਦੇਖੀ ਇੰਸਪੈਕਟਰ ਵਾਧਾ ਤੋੜ ਦਿਓ, ਤੇ ਮੈਂ ਉਸ ਵਕਤ ਇਹ ਕਿਹਾ ਸੀ, ਮੈਂ ਕਿਹਾ ਮੇਰੇ ਲਹਿਰੇ ਵੱਲ ਨਾ ਝਾਕ ਲਿਓ। ਇਹਨੂੰ ਪਹਿਲਾਂ ਵਿਤਕਰਾ ਕੀਤਾ ਲਹਿਰੇ ਹਲਕੇ ਨੂੰ ਕਿ ਹਰਿਆਣੇ ਦੇ ਨਾਲ ਲੱਗਦਾ, ਕੁਝ ਦੇਣਾ ਨਹੀਂ। ਅੱਜ ਫੇਰ ਜੇ ਨਿੱਕਾ ਮੋਟਾ ਕੰਮ ਮੇਰੇ ਦੁਕਾਨਦਾਰ ਚਲਾਉਂਦੇ ਆ, ਆੜ੍ਹਤੀਏ ਚਲਾਉਂਦੇ ਆ, ਸ਼ੈਲਰ ਚਲਾਉਂਦੇ ਆ, ਕਿਸਾਨ ਚਲਾਉਂਦੇ ਆ, ਅੱਜ ਸਰਕਾਰੀ ਤਾਕਤ ਲੈ ਕੇ ਇੱਥੇ ਨਾ ਵੜ ਜਿਓ। ਜਦ ਤੱਕ ਮੈਂ ਜਿਉਂਦੀ ਹਾਂ, ਮੇਰੇ ਲਹਿਰੇ ਵੱਲ ਕੋਈ ਅੱਖ ਭਰ ਕੇ ਨਾ ਦੇਖ ਲਿਓ। ਮੈਂ ਇੱਕੋ ਹੀ ਗੱਲ ਕਹੀ, ਮੈਨੂੰ ਨਹੀਂ ਪਤਾ ਲੜਾਈਆਂ ਕਿਵੇਂ ਲੜੀਆਂ, ਪੰਜ ਪੰਜ ਲੜੀਆਂ, ਬੜੇ ਬੜੇ ਆਏ ਸਭ ਢਾਉਣ ਵਾਲੇ ਆ। ਮੈਨੂੰ ਅੱਜ ਵੀ ਯਾਦ ਹੈ, ਨੌਜਵਾਨ ਮੁੰਡੇ, 30,000 ਵੋਟ ਪਈ ਸੀ 92 ਜਦੋਂ ਬਾਈਕਾਟ ਸੀਗਾ। ਆ ਸਿਰਾਂ ਦੇ ਉੱਤੇ ਲਾਈਟਾਂ ਭੰਨਦੇ ਸੀਗੇ, ਡਟ ਕੇ ਉਸ ਵਕਤ ਨਾਲ ਖੜੇ ਸੀ ਮੇਰੇ। ਸੋ ਅੱਜ ਮੁੱਕਦੀ ਗੱਲ ਤਾਂ ਇਹ ਹੈ ਮੇਰੇ ਭਰਾਵੋ ਕਿ ਮੈਂ ਤਾਂ ਨਾ ਛੱਡੀ ਹੈ ਕਦੇ ਪਾਰਟੀ ਤੇ ਨਾ ਮੈਂ ਛੱਡਿਆ ਲਹਿਰਾ ਤੇ ਨਾ ਮੈਂ ਛੱਡਾਂ।
ਅੱਜ ਬਾਂਹ ਫੜਾਉਣ ਲੱਗੀ ਆਂ ਆ ਤੁਹਾਨੂੰ ਨੌਜਵਾਨ ਦੀ। ਮੈਨੂੰ ਖੁਸ਼ੀ ਹੋਊਗੀ ਕਿ ਜਿਸ ਲਹਿਰੇ ਦੀ ਮੈਨੂੰ ਚਿੰਤਾ ਰਹੀ, ਜਿਸ ਲਹਿਰੇ ਦੇ ਲਈ ਮੈਂ ਪ੍ਰੋਗਰਾਮ ਲੈ ਕੇ ਆਉਂਦੀ ਸੀ, ਅੱਜ ਉਹ ਲਹਿਰਾ ਮੈਂ ਕਿਸੇ ਸੁਰੱਖਿਅਤ ਹੱਥਾਂ ਵਿੱਚ ਪਹੁੰਚਾਇਆ ਹੈ। ਅੱਜ ਇਹਨੂੰ ਇਸ ਕਰਕੇ ਕਿ ਤੁਹਾਡਾ ਨੁਮਾਇੰਦਾ ਬਣੇਗਾ ਤਾਂ ਇਸ ਵੱਲ ਪਾਸੇ ਕੋਈ ਝਾਕ ਨਹੀਂ ਸਕੇਗਾ।
ਬੀਬੀ ਰਜਿੰਦਰ ਕੌਰ ਭੱਠਲ।
ਲੜਾਈ।
Subscribe to One India channel and never miss an update.